ਸਾਡੀ ਇੰਪਲਾਈ ਐਸੋਸੀਏਸ਼ਨ, ਸ਼ਹਿਰ ਦੀਆਂ ਸਾਰੀਆਂ ਵਪਾਰਕ ਸੰਗਠਨਾਂ ਦਾ ਬਹੁਤ ਵੱਡਾ ਹੁੰਗਾਰਾ, ਬਹੁਤ ਵੱਡਾ ਸਾਥ ਜੋ ਅੱਜ ਮਿਲਿਆ ਹੈ, ਕਿਉਂਕਿ ਸਾਨੂੰ ਪਤਾ ਹੈ ਕਿ ਜੋ ਅੱਜ ਇਹ ਕਾਨੂੰਨ ਬਣਾਏ ਗਏ ਹਨ, ਇਹ ਇਕੱਲੇ ਕਿਸਾਨ ਦੇ ਵਿਰੋਧੀ ਨਾ ਹੋ ਕੇ ਇਹ ਸਾਡੇ ਦੇਸ਼ ਵਿਰੋਧੀ ਕਾਨੂੰਨ ਬਣਿਆ ਹੈ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਕਿਸਾਨ ਦੇ ਕੋਲ ਪੈਸਾ ਨਹੀਂ ਆਣਾ ਤਾਂ ਕਿਸੇ ਵੀ ਤਰੀਕੇ ਦਾ ਵਪਾਰ, ਸ਼ਹਿਰ ਦੀ ਕੋਈ ਦੁਕਾਨ, ਖਾਣ ਪੀਣ ਤੋਂ ਲੈ ਕੇ, ਕੱਪੜੇ ਤੋਂ ਲੈ ਕੇ, ਫਰਨੀਚਰ ਤੋਂ ਲੈ ਕੇ, ਬਿਲਡਿੰਗ ਦੇ ਸਮਾਨ ਤੋਂ ਲੈ ਕੇ, ਕਾਰਾਂ ਤੋਂ ਲੈ ਕੇ, ਸਕੂਟਰ ਤੋਂ ਲੈ ਕੇ, ਕੋਈ ਵੀ ਅਜਿਹਾ ਵਪਾਰ ਨਹੀਂ ਜਿਹੜਾ ਪ੍ਰਭਾਵਿਤ ਨਹੀਂ ਹੋਊਗਾ, ਕਿਉਂਕਿ ਪੰਜਾਬ ਇੱਕ ਅਜਿਹਾ ਸੂਬਾ ਹੈ ਜਿਸ ਸੂਬੇ ਦੇ ਕੋਲ ਕਿਸੇ ਵੀ ਤਰੀਕੇ ਦਾ ਜਿਹੜਾ ਵਣਿਜ ਪਦਾਰਥ ਜਿਹੜੇ ਅਸੀਂ ਧਰਤੀ ਨੀਚੋਂ ਕੱਢਦੇ ਹਾਂ, ਚਾਹੇ ਉਹ ਕੋਲਾ ਹੈ, ਚਾਹੇ ਤੇਲ ਹੈ, ਚਾਹੇ ਪੱਥਰ ਹੈ, ਨਾ ਹੀ ਸਾਡੇ ਕੋਲ ਕੋਈ ਕਿਸੇ ਤਰੀਕੇ ਦੀ ਕੋਈ ਸਮੁੰਦਰ ਹੈ ਜਿੱਥੇ ਅਸੀਂ ਆਪਣਾ ਵਪਾਰ ਕਰ ਸਕੀਏ ਬਾਕੀ ਦੇਸ਼ਾਂ ਦੇ ਨਾਲ। ਸਾਡੇ ਨਾਲ ਤਾਂ ਪਾਕਿਸਤਾਨ ਦੀ ਕੰਧ ਲੱਗਦੀ ਹੈ। ਤੇ ਅੱਜ ਜੇ ਸਾਡੇ ਪ੍ਰਾਂਤ ਨੂੰ, ਸਾਡੇ ਦੇਸ਼ ਨੂੰ ਕਿਸੇ ਜ਼ਰੂਰਤ ਹੈ ਤਾਂ ਅੱਜ ਸਾਨੂੰ ਮਦਦ ਦੀ ਜ਼ਰੂਰਤ ਸੀਗੀ, ਕਿਉਂਕਿ ਅੱਤਵਾਦ ਦੇ ਸੰਤਾਪ ਦੇ ਸਮੇਂ ਅਸੀਂ ਦੇਖਿਆ ਜੋ ਆਟੋਮੋਬਾਈਲ ਇੰਡਸਟਰੀ ਸੀਗੀ, ਸਾਰੀ ਪੰਜਾਬ ਤੋਂ ਬਾਹਰ ਸਥਾਪਿਤ ਹੋ ਗਈ ਤੇ ਅੱਜ ਕਿਸੇ ਵੀ ਤਰੀਕੇ ਦੇ ਵਪਾਰ ਦੀ ਜਿਹੜੀ ਹਾਲਾਤ ਹੈ ਪੰਜਾਬ ਦੇ, ਬਹੁਤ ਮਾੜੇ ਹਨ। ਸਾਡਾ ਸਾਰਾ ਕੁਝ ਖੇਤੀ ਦੇ ਉੱਪਰ ਨਿਰਭਰ ਸੀ, ਨਿਰਭਰ ਹੈ, ਨਿਰਭਰ ਰਹਿਣਾ ਹੈ। ਇਹਦੇ ਲਈ ਸਰਕਾਰ ਨੂੰ ਸਾਡਾ ਸਾਥ ਦੇਣ ਦੀ ਜਗ੍ਹਾ ਇਹ ਕਾਨੂੰਨ ਜਿਹੜਾ ਬਣਾਇਆ, ਬਹੁਤ ਮਾੜਾ ਕਾਨੂੰਨ ਸਾਡੇ ਹੱਕ ਦੇ ਵਿੱਚ ਬਣ ਕੇ ਆਇਆ। ਇਸ ਦੇ ਨਾਲ ਜਦੋਂ ਅਸੀਂ ਅੱਜ ਆਪਣਾ ਵਿਰੋਧ ਦਰਜ ਕਰਾਉਣ ਚੱਲੇ ਹਾਂ, ਜਿਹੜਾ ਸਾਡਾ ਤੀਜਾ ਕਾਨੂੰਨ ਹੈ, ਜਿਹਦੇ ਵਿੱਚ 1955 ਦੇ ਵਿੱਚ ਕਾਂਗਰਸ ਸਰਕਾਰ ਨੇ ਖਾਣ ਪੀਣ ਦੀ ਵਸਤੂਆਂ ਨੂੰ ਇਕੱਠੇ ਕਰਨ ਦੇ ਉੱਪਰ, ਚਾਹੇ ਉਹ ਦਾਲਾਂ ਹੈ, ਚਾਹੇ ਉਹ ਅਨਾਜ ਹੈ, ਚਾਹੇ ਚਾਵਲ ਹੈ, ਚਾਹੇ ਪਿਆਜ਼ ਹੈ, ਚਾਹੇ ਆਲੂ ਹੈ, ਇਹਨਾਂ ਦੀ ਕਦੇ ਵੀ ਕੋਈ ਜਮਾਖੋਰੀ ਨਹੀਂ ਕਰ ਸਕਦਾ, ਤਾਂ ਕਿ ਜੇ ਕੋਈ ਵੀ ਵੱਡਾ ਪਰਿਵਾਰ, ਵੱਡਾ ਵਪਾਰੀ, ਜਿਹੜੇ ਅੱਜ ਅੰਬਾਨੀ ਅਡਾਨੀ ਹਨ, ਕਿਸੇ ਤਰੀਕੇ ਦੇ ਸਟੋਰ ਕਰਕੇ ਕੱਲ੍ਹ ਨੂੰ ਇਸ ਨੂੰ ਮਹਿੰਗਾ ਵੇਚ ਨਾ ਸਕਣ। ਅੱਜ ਜਿਹੜੀ ਰੋਕ ਉਸ ਤੋਂ ਵੀ ਹਟਾਈ ਹੈ, ਇਹ ਜਿਹੜਾ ਤੀਸਰਾ ਕਾਨੂੰਨ ਸੀਗਾ, ਕਿਸੇ ਨਾ ਕਿਸੇ ਤਰੀਕੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜੋ ਇਸ ਦੇਸ਼ ਦਾ ਗਰੀਬ ਵਿਅਕਤੀ ਇੱਕ ਅਨਾਜ ਦੇ ਉੱਪਰ, ਇੱਕ ਖਾਣ ਪੀਣ ਦੀ ਜ਼ਰੂਰਤ, ਉਹ ਵੀ ਸਰਕਾਰ ਦੇ ਹੱਥੋਂ ਨਿਕਲ ਕੇ ਅੰਬਾਨੀ ਅਡਾਨੀ ਦੇ ਹੱਥ ਜਾਣੀ ਹੈ। ਤੇ ਅੱਜ ਇਸ ਧਰਨੇ ਦੇ ਵਿੱਚ ਜੋ ਅਸੀਂ ਆਪਣੀ ਸ਼ਮੂਲੀਅਤ ਕੀਤੀ ਹੈ, ਉਹਦੇ ਵਿੱਚ ਮਹਾਰਾਜ ਅਮਰਿੰਦਰ ਸਿੰਘ ਜੀ ਦਾ ਇੱਕ ਬਹੁਤ ਵੱਡਾ ਆਸ਼ੀਰਵਾਦ ਸਾਥ ਰਿਹਾ ਹੈ, ਜਿਨ੍ਹਾਂ ਨੇ ਇਸ ਅਲਖ ਨੂੰ ਜਗਾਇਆ, ਇਸ ਦੇ ਵਿੱਚ ਆਪਣੀ ਜ਼ਿੰਮੇਵਾਰੀ ਨਿਭਾਈ। ਉਹਨਾਂ ਨੇ ਇਹ ਜ਼ਿੰਮੇਵਾਰੀ ਮੁੱਖ ਮੰਤਰੀ ਦੇ ਤੌਰ ਤੇ ਆਪਣੇ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕੀਤਾ, ਬੜਾ ਦਲੇਰੀ ਵਾਲਾ ਕਦਮ ਚੱਕਿਆ ਤੇ ਜੂਨ ਦੇ ਮਹੀਨੇ ਤੋਂ ਹੀ ਇਸ ਬਿੱਲ ਦਾ ਜਿਹੜਾ ਵਿਰੋਧ ਸ਼ੁਰੂ ਕੀਤਾ। ਇਹ ਵਿਰੋਧ ਜਦੋਂ ਵਿਧਾਨ ਸਭਾ ਦੇ ਵਿੱਚ ਕਾਨੂੰਨਾਂ ਨੂੰ ਜਿਹੜਾ ਹੈਗਾ ਰੱਦ ਕਰਕੇ ਆਪਣੇ ਨਵੇਂ ਕਾਨੂੰਨ ਬਣਾਏ ਗਏ, ਉਸ ਦੇ ਨਾਲ ਜਿੱਥੇ ਕੋਈ ਜ਼ਰੂਰਤ ਸੀਗੀ ਆਪਣੇ ਪ੍ਰਾਂਤ ਦੇ ਲੋਕਾਂ ਦੇ ਲਈ, ਆਪਣੇ ਸਟੇਟ ਦੇ ਲਈ ਉਹਨਾਂ ਨੇ ਆਵਾਜ਼ ਵਿਧਾਨ ਸਭਾ ਤੋਂ ਲੈ ਕੇ ਸੜਕ ਤੱਕ ਚੱਕੀ। ਅਸੀਂ ਅੱਜ ਆਪਣਾ ਵਿਰੋਧ ਦਰਜ ਕਰਾਉਣ ਦੇ ਲਈ ਕੇਂਦਰ ਸਰਕਾਰ ਦੇ ਖਿਲਾਫ ਚੱਲੇ ਹਾਂ। ਅੱਜ ਇਸ ਕਾਨੂੰਨ ਦੇ ਖਿਲਾਫ, ਇਹ ਕਾਨੂੰਨ ਜਿਹੜਾ ਹੈਗਾ, ਅਸੀਂ ਆਪਣੀ ਜ਼ਿੰਦਗੀ ਜਿਸ ਤਰੀਕੇ ਦੇ ਨਾਲ ਜੀਏ ਜਾਂ ਜੀ ਸਕਦੇ ਹਾਂ, ਜੀ ਰਹੇ ਹਾਂ, ਇਹ ਸਾਡੇ ਭਵਿੱਖ ਦੇ ਲਈ ਨਿਰਧਾਰਿਤ ਕਰਦਾ ਹੈ ਕਿ ਪੰਜਾਬ ਨੇ ਕਿੱਥੇ ਰਹਿਣਾ ਹੈ। ਪੰਜਾਬ ਦੇ ਲੋਕਾਂ ਦੇ ਦਿਮਾਗ ਦੇ ਵਿੱਚ ਅੱਜ ਮੈਂ ਉਰੇ ਦੇਖ ਰਿਹਾ, ਸਾਡੀ ਫੋਕਲ ਪੁਆਇੰਟ ਇੰਡਸਟਰੀਅਲ ਐਸੋਸੀਏਸ਼ਨ, ਸਾਡੀ ਧਰਮਪੁਰਾ ਬਾਜ਼ਾਰ ਐਸੋਸੀਏਸ਼ਨ, ਸਾਡੇ ਸ਼ੈਲਰਾਂ ਦੇ ਦੋਸਤ, ਸਾਡੇ ਆੜ੍ਹਤੀ, ਸਾਡੇ ਮਜ਼ਦੂਰ, ਸਾਡੇ FCI ਦੇ ਜਿਹੜੇ ਸਾਡੇ ਹਨ, ਸਾਡੇ ਮਜ਼ਦੂਰ ਸਾਥੀ, ਉਹ ਸਾਰੇ ਵੀ ਇਸ ਧਰਨੇ ਦੇ ਵਿੱਚ ਜਿਹੜੇ ਹੈਗੀ ਪੂਰੀ ਸ਼ਮੂਲੀਅਤ ਆਪਣੀ ਲੈ ਕੇ ਚੱਲੇ ਹਨ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਬੜੇ ਜਾਗਰੂਕ ਤਰੀਕੇ ਦੇ ਨਾਲ ਅੱਜ ਇਸ ਲੜਾਈ ਦੇ ਵਿੱਚ, ਇਹ ਇੱਕ ਬਹੁਤ ਵੱਡੀ ਜੰਗ ਅਸੀਂ ਲੜ ਰਹੇ ਹਾਂ। ਤੁਸੀਂ ਇਹ ਨਾ ਸਮਝੋ ਕਿ ਅਸੀਂ ਇੱਕ ਧਰਨੇ ਦੇ ਉੱਪਰ ਚੱਲੇ ਹਾਂ। ਇਹ ਕੋਈ ਰਾਜਨੀਤਿਕ ਪ੍ਰੋਗਰਾਮ ਜਾਂ ਕੋਈ ਸਰਕਾਰ ਦੀਆਂ ਵੋਟਾਂ ਦਾ ਸਮਾਂ ਹੈ। ਜੋ ਮਹਾਰਾਜ ਅਮਰਿੰਦਰ ਸਿੰਘ ਜੀ ਨੇ ਕੀਤਾ ਹੈ, ਜੋ ਕਾਂਗਰਸ ਪਾਰਟੀ ਨੇ ਅੱਜ ਇਸ ਲੜਾਈ ਨੂੰ ਲੜਿਆ ਹੈ, ਉਸ ਦੇ ਵਿੱਚ ਅਸੀਂ ਆਉਣ ਵਾਲੇ ਆਪਣੇ ਭਵਿੱਖ, ਆਪਣੇ ਬੱਚਿਆਂ ਦੇ ਭਵਿੱਖ ਦੇ ਲਈ ਇਹ ਲੜਾਈ ਲੜ ਰਹੇ ਹਾਂ ਤੇ ਇਸ ਲੜਾਈ ਨੂੰ ਲੜਨਾ ਸਾਡਾ ਹੱਕ ਹੈ ਤੇ ਅਸੀਂ ਆਪਣੇ ਹੱਕ ਲੈ ਕੇ ਰਵਾਂਗੇ। ਇਸ ਲਈ ਅਸੀਂ ਇਕਜੁੱਟ ਹੋ ਕੇ ਪੰਜਾਬ ਦੀ ਜਿਹੜੀ ਸਾਡੀ ਬਣਦੀ ਹੋਂਦ ਹੈ, ਉਸ ਨੂੰ ਖਤਮ ਨਾ ਕੀਤਾ ਜਾਵੇ, ਇਹ ਸਾਡਾ ਸੰਘਰਸ਼ ਚੱਲ ਰਿਹਾ। ਇਸ ਸੰਘਰਸ਼ ਦੇ ਵਿੱਚ ਬਹੁਤ ਕੁਝ ਮਾੜਾ ਵੀ ਹੋ ਰਿਹਾ। ਅਸੀਂ ਅੱਜ ਦੇਖ ਰਹੇ ਹਾਂ, ਮੀਡੀਆ ਕਿਸੇ ਤਰੀਕੇ ਦੇ ਨਾਲ ਇਸ ਨੂੰ ਭ੍ਰਮਿਤ ਕਰਨ ਦੀ ਕੋਸ਼ਿਸ਼ ਕਰਦੀ ਹੈ, ਕਦੇ ਕਿਸੇ ਐਂਗਲ ਤੋਂ, ਕਦੇ ਕਿਸੇ ਰਿਲੀਜੀਅਸ ਪੁਆਇੰਟ ਤੋਂ, ਜਦ ਕਿ ਇਹ ਮੁੱਦੇ ਨੇ ਇੱਕ ਗੱਲ ਕਰਤੀ, ਸਾਰਿਆਂ ਨੂੰ ਇਕੱਠੇ ਕਰਤਾ। ਅੱਜ ਕੋਈ ਧਰਮ, ਜਾਤ ਪਾਤ, ਬਿਜ਼ਨਸ, ਕਿਸਾਨ, ਮਜ਼ਦੂਰ, ਵਪਾਰੀ, ਸਾਰੇ ਵਰਗ ਇਸ ਗੱਲ ਦੇ ਉੱਪਰ ਇੱਕ ਹਨ ਤੇ ਅਸੀਂ ਆਪਣੇ ਹੱਕ ਜਿਹੜੇ ਹੈਗੇ ਉਸ ਦੇ ਲਈ ਲੜ ਰਹੇ ਹਾਂ। ਮੈਂ ਸਾਰਿਆਂ ਦਾ, ਤੁਸੀਂ ਜੋ ਅੱਜ ਇਸ ਪਵਿੱਤਰ ਯੱਗ ਦੇ ਵਿੱਚ ਜੋ ਇਹ ਕੰਮ ਅਸੀਂ ਕਰਨ ਚੱਲੇ ਹਾਂ, ਜਿੰਨੇ ਵੀ ਤੁਸੀਂ 2-4 ਘੰਟੇ, 5 ਘੰਟੇ ਲਾਓਗੇ, ਇਹ ਇਤਿਹਾਸ ਦੇ ਵਿੱਚ ਤੁਸੀਂ ਜ਼ਿੰਮੇਵਾਰ ਸਮਝੋਗੇ ਕਿ ਅਸੀਂ ਉਸ ਦਿਨ, ਜਿਸ ਦਿਨ ਸੰਘਰਸ਼ ਦਾ ਸਮਾਂ ਸੀਗਾ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਮੈਂ ਸਾਰਿਆਂ ਦਾ ਉਰੇ ਪਹੁੰਚਣ ਦੇ ਲਈ ਤੇ ਅੱਗੇ ਅਸੀਂ ਜਿਹੜਾ ਰਸਤਾ ਹੈਗਾ, ਸਾਡੇ ਕੌਂਸਲਰ ਸਾਹਿਬ ਵਿਜੇ ਕੁੱਕਾ ਜੀ ਤੇ ਉਹਨਾਂ ਦੀ ਟੀਮ ਅੱਗੇ ਚੱਲੂਗੀ। ਇੱਕ ਮੇਰੀ ਬੇਨਤੀ ਜ਼ਰੂਰ ਹੈ, ਆਪਾਂ ਉੱਥੇ ਪਹੁੰਚ ਕੇ ਜਿਸ ਕੋਲ ਜਿੰਨਾ ਸਮਾਂ ਹੈ, ਕਿਸੇ ਕੋਲ ਘੰਟਾ ਹੈ, ਕਿਸੇ ਕੋਲ 2 ਘੰਟੇ, ਕਿਸੇ ਕੋਲ 4 ਘੰਟੇ, ਪੂਰੀ ਉਪਸਥਿਤੀ ਦਰਜ ਕਰਾ ਕੇ ਆਣੀ ਹੈ। ਮੈਂ ਤੁਹਾਡੇ ਸਾਰਿਆਂ ਦਾ, ਮੈਂ ਆਪਣੀ ਕਾਂਗਰਸ ਪਾਰਟੀ ਵੱਲੋਂ, ਮਹਾਰਾਜ ਅਮਰਿੰਦਰ ਸਿੰਘ ਜੀ ਵੱਲੋਂ, ਮਹਾਰਾਣੀ ਪਰਨੀਤ ਕੌਰ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਅੱਜ ਇਸ ਸੰਘਰਸ਼ ਵਿੱਚ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਣੇ ਸ਼ਹਿਰ ਦੇ ਲਈ, ਆਪਣੇ ਜਿਹੜਾ ਪ੍ਰਾਂਤ ਹੈ ਉਹਦੀ ਲੜਾਈ ਲੜਨ ਦੇ ਵਾਸਤੇ ਉਰੇ ਸਾਰੇ ਵਰਗਾਂ ਤੋਂ ਉੱਪਰ ਉੱਠ ਕੇ ਅਸੀਂ ਜਿਹੜਾ ਹੈਗਾ ਇਸ ਧਰਨੇ ਵਿੱਚ ਚੱਲੇ ਹਾਂ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ। ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ!
ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ! ਨਰਿੰਦਰ ਮੋਦੀ ਹਾਏ ਹਾਏ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! ਕਾਲੇ ਕਾਨੂੰਨ ਵਾਪਸ ਲਓ,
ਵਾਪਸ ਲਓ, ਵਾਪਸ ਲਓ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕੈਪਟਨ ਅਮਰਿੰਦਰ ਸਿੰਘ ਜ਼ਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!